ਫਾਜ਼ਿਲਕਾ ਦੇ ਵਿੱਚ ਮੁੰਡਾ ਕੁੜੀ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਆਪਣੀ ਮਰਜ਼ੀ ਨਾਲ ਕਰਵਾਏ ਵਿਆਹ ਦੀ ਸਜ਼ਾ ਉਹਨਾਂ ਦੇ ਘਰਦਿਆਂ ਨੂੰ ਭੁਗਤਣੀ ਪਏਗੀ। ਦਰਅਸਲ ਫਾਜ਼ਿਲਕਾ ਦੇ ਵਿੱਚ ਭਰਾ ਦੇ ਲਵ ਮੈਰਿਜ ਦੀ ਸਜ਼ਾ ਮਿਲੀ ਹੈ ਭੈਣ ਨੂੰ। ਜੀ ਹਾਂ, ਭੈਣ ਦੇ ਘਰ ਦੀ ਭੰਨ ਤੋੜ ਕੀਤੀ ਗਈ ਹੈ। ਦਰਅਸਲ ਭਰਾ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਤਾਂ ਕੁੜੀ ਦੇ ਘਰੋਂ ਆਈਆਂ ਦਰਜਨਾਂ ਔਰਤਾਂ ਨੇ ਭੈਣ ਦਾ ਘਰ ਭੰਨ ਦਿੱਤਾ। ਕੁੜੀ ਵਾਲਿਆਂ ਨੇ ਮੁੰਡੇ ਦੇ ਭੈਣ ਤੇ ਜੀਜੇ ਤੇ ਹਮਲਾ ਕਰ ਦਿੱਤਾ ਤੇ ਘਰ ਦੇ ਸ਼ੀਸ਼ੇ ਵੀ ਤੋੜ ਦਿੱਤੇ। ਦੱਸਿਆ ਜਾ ਰਿਹਾ ਹੈ ਕਿ ਕਰੀਬ ਇੱਕ ਦਰਜਨ ਦੇ ਨੇੜੇ ਔਰਤਾਂ ਆਈਆਂ ਨੇ, ਮੁੰਡੇ ਦੀ ਭੈਣ ਦੇ ਘਰ ਜੰਮ ਕੇ ਇੱਟਾਂ ਰੋੜੇ ਉਹਨਾਂ ਨੇ ਮਾਰੇ ਨੇ। ਮੁੰਡੇ ਦੀ ਭੈਣ ਨੇ ਦੱਸਿਆ ਕਿ ਉਸਦੇ ਭਰਾ ਦਾ ਵਿਆਹ ਕਰੀਬ 2 ਤੋਂ 3 ਮਹੀਨੇ ਪਹਿਲਾਂ ਹੋਇਆ ਸੀ ਉਸਦੀ ਆਪਣੀ ਮਰਜ਼ੀ ਨਾਲ, ਤੇ ਕੁੜੀ ਵਾਲਿਆਂ ਨੂੰ ਇਤਰਾਜ਼ ਸੀ ਤੇ ਉਹ ਆਪਣੀ ਕੁੜੀ ਲੈ ਗਏ। ਤੇ ਹੁਣ ਦੁਬਾਰਾ ਕੁੜੀ ਜਦ ਉਸਦੇ ਭਰਾ ਕੋਲ ਘਰੋਂ ਭੱਜ ਕੇ ਆਈ ਤਾਂ ਕੁੜੀ ਵਾਲਿਆਂ ਨੇ ਇਹ ਹਮਲਾ ਕਰ ਦਿੱਤਾ। ਹਾਲਾਂਕਿ ਮੁੰਡੇ ਦੀ ਭੈਣ ਦਾ ਇਹ ਵੀ ਕਹਿਣਾ ਹੈ ਕਿ ਉਸਦਾ ਭਰਾ ਤੇ ਭਰਜਾਈ ਕਿੱਥੇ ਨੇ ਉਹਨਾਂ ਨੂੰ ਨਹੀਂ ਪਤਾ। ਪੂਰਾ ਪਰਿਵਾਰ ਇਸ ਹਮਲੇ ਤੋਂ ਬਾਅਦ ਸਹਿਮਿਆ ਹੋਇਆ ਹੈ। ਜੀ ਹਾਂ, ਮਤਲਬ ਕਿ ਇੱਕ ਮੁੰਡੇ ਦੇ ਵਿਆਹ ਦੀ ਸਜ਼ਾ ਭੈਣ ਤੇ ਜੀਜੇ ਨੂੰ ਮਿਲੀ ਹੈ। ਉਹਨਾਂ ਦੇ ਘਰ ਤੇ ਤਾਬੜਤੋੜ ਇੱਟਾਂ ਰੋੜੇ ਚੱਲੇ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਿਹਾ ਕਿ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਜਾਂਚ ਜਾਰੀ ਹੈ।
ਕੋਈ ਕੁੜੀ ਮੁੰਡੇ ਦਾ ਹੈਗਾ ਸੀ ਕਿ ਰਿਲੇਸ਼ਨ ਹੈਗਾ ਸੀ, ਲੈ ਗਿਆ ਸੀ ਕੁੜੀ ਨੂੰ ਤੇ ਕੁੜੀ ਦੇ ਪਰਿਵਾਰ ਵਾਲੇ ਜਿਹੜਾ ਕਿ ਮੁੰਡੇ ਦੇ ਜਿਹੜੇ ਜੀਜੇ ਦੇ ਘਰ ਜਾ ਕੇ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਦਾ ਨੁਕਸਾਨ ਕੀਤਾ ਤੇ ਜਿਹੜਾ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਜਾ ਕੇ ਜਿਹੜੀ ਸਿਚੁਏਸ਼ਨ ਨੂੰ ਜਿਹੜਾ ਹੈਂਡਲ ਕੀਤਾ। ਇਸ ਸੰਬੰਧੀ ਅਸੀਂ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰ ਰਹੇ ਹਾਂ ਜੋ ਵੀ ਆ। ਤਕਰੀਬਨ ਇਹਨਾਂ 'ਚ 8-10 ਲੇਡੀਜ਼ ਹੈਗੀਆਂ ਸੀ ਜਿਹੜੀਆਂ।
ਲੜਕਾ ਲੜਕੀ ਦੋਨੋਂ ਬਾਲਿਗ ਨੇ, ਉਹਨਾਂ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਹੈ। 2 ਮਹੀਨੇ ਪਹਿਲਾਂ ਵਿਆਹ ਕਰਾਇਆ ਸੀ। ਫਿਰ ਉਸ ਤੋਂ ਬਾਅਦ ਸਾਰਾ ਕੁਝ ਠੀਕ ਹੋ ਗਿਆ, ਕੁੜੀ ਆਪਦੇ ਘਰੇ ਚਲੀ ਗਈ, ਕੁੜੀ ਵਾਲੇ ਉਹਨੂੰ ਲੈ ਗਏ, ਮੁੰਡਾ ਸਾਡਾ ਟਿਕ ਗਿਆ। 2 ਮਹੀਨੇ ਬਾਅਦ, 2-3 ਮਹੀਨੇ ਬਾਅਦ ਹੁਣ ਉਹ ਕੁੜੀ ਆਪਦੇ ਆਪੇ ਮਰਜ਼ੀ ਨਾਲ ਭੱਜ ਕੇ ਘਰੋਂ ਆ ਗਈ ਤੇ ਉਹਨੇ ਬਿਆਨ ਦਿੱਤੇ ਨੇ ਵੀ ਮੈਂ ਆਪਦੇ ਘਰੇ ਨਹੀਂ ਜਾਣਾ ਤੇ ਮੈਂ ਮੁੰਡੇ ਦੇ ਨਾਲ ਹੀ ਰਹਿਣਾ, ਮੇਰਾ ਇਹਦੇ ਨਾਲ ਵਿਆਹ ਹੋਇਆ ਹੈ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹ ਕਿੱਥੇ ਨੇ ਮੁੰਡਾ ਕੁੜੀ, ਪਰ ਅੱਜ ਇਹ ਜਿਹੜੀਆਂ ਹੈਗੀਆਂ ਨੇ ਲੇਡੀਜ਼ ਬਹੁਤ ਸਾਰੀਆਂ, ਮੈਂ ਮੰਦਿਰ ਤੋਂ ਆ ਰਹੀ ਸੀ, ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈ ਹਾਂ ਤੇ ਇੱਕ ਆਟੋ ਰੁਕਿਆ ਤੇ ਬਹੁਤ ਸਾਰੀਆਂ ਲੇਡੀਜ਼ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ। ਸਾਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਹੈ ਬਸ।
Subscribe to One India channel and never miss an update.